ਜੀ ਮਿੱਤਰੋ, ਦੁਪਹਿਰ ਦੇ ਵੱਜ ਕੇ ਦੋ ਵੱਜ ਕੇ ਚਾਲੀ ਮਿੰਟ ਤੇ ਵੇਖੀਏ ਆਂਡੇ, ਉਸ ਤੋਂ ਬਾਅਦ ਪੱਠਿਆਂ ਪੁੱਠਿਆਂ ਦਾ ਕਰਦੇ ਆ। ਮੈਂ ਕਿਹਾ ਹੁਣ ਚੁੱਕ ਲਈਏ। ਸਵੇਰੇ ਆਏ ਸੀ ਚੌਦਾਂ, ਇੱਕ ਆ ਪਿਆ, ਦੋ ਬਸ, ਹੋਰ ਨਹੀਂ ਹੋਣੇ। ਇੱਧਰ ਅੰਦਰ ਚੱਲਦੇ ਆ। ਦੋ ਆਏ ਬਾਹਰੋਂ ਤੇ ਸਵੇਰੇ ਆਏ ਸੀ ਚੌਦਾਂ। ਬਸ ਥੋੜਾ ਟਾਈਮ ਖੜ ਜਾਓ, ਇੱਕ ਨਵੀਂ ਚੀਜ਼ ਲਿਆਉਣ ਲੱਗੇ ਆ, ਨਵਾਂ ਕੰਟੈਂਟ ਲਿਆਵਾਂਗੇ। ਇੱਥੇ ਪੰਜ ਪਏ ਆ ਜੀ, ਨਾਲੇ ਗਿਣਿਆ ਜੇ ਨਾਲ ਨਾਲ, ਪਾਸੇ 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 ਇੱਕ ਬਾਹਰ ਹੀ ਦਿੱਤਾ ਵਾ। ਹੂੰ ਨਹੀਂ ਸੋਹਣੀ। ਹਾਂ, ਇਹਦੇ ਥੱਲੇ ਵੇਖਦੇ ਕਿੰਨੇ, ਦੋ ਆ ਗਏ, ਹੋਰ ਦੇਖਦੇ ਕਿੰਨੇ ਆ। ਮੇਰੇ ਹਿਸਾਬ ਨਾਲ ਤਿੰਨ ਹੋਰ ਆ ਗਏ ਤੇ ਇੱਕ ਹੋਰ ਸੀ, ਉਹ ਮਿੰਟੋ ਮਿੰਟ ਥੱਲੇ ਲੈ ਜਾਂਦੀ ਆ ਉਹਦੇ। ਦੋ ਹੋਰ ਆ ਗਏ, ਹੋਰ ਤਾਂ ਨਹੀਂ, ਇੱਕ ਹੋਰ ਹੈਗਾ ਏ, ਇੱਕ ਹੋਰ, ਇੱਕ ਹੋਰ ਆ। ਅੱਜ ਮੈਨੂੰ ਲੱਗਦਾ ਫਿਰ ਨਾ ਵੀਡੀਓ ਲੰਮੀ ਬਣ ਜੇ, ਦਵਾ ਦਵ ਕਰੀਏ ਇਕੱਠੇ। ਹਾਂ, ਇਹਦੇ ਥੱਲੇ ਆ ਚਾਰ, ਹੂੰ ਚਾਰ ਆਜੋਗਾ। ਆਹ ਖਾਲੀ ਹੁੰਦਾ, ਪਤਾ ਨਹੀਂ ਕੀ ਨਾ ਨਾ ਆਂਡਾ ਕੋਈ ਵੀ ਨਹੀਂ। ਇੱਕ ਦੇ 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 ਰੌਲਾ ਪਾਇਆ ਈ। ਆ ਵੇਖ ਲਿਆ, ਪੁੱਠੀ ਬੈਠੀ ਆ। ਹਾਂਜੀ, ਕਿੰਨੇ? ਤਿੰਨ ਓਨਲੀ। ਇੱਧਰ ਸੀ ਤਿੰਨ ਤੇ ਆ ਖਾਲੀ ਆ, ਪਹਿਲਾਂ ਹੀ ਵੇਖ ਲਿਆ ਆਪਾਂ। ਆਇਓਗਾ ਆ ਆ ਗਏ ਇੱਧਰੋਂ ਇੱਕ ਬੰਨੇ। ਆ ਮਾਈ ਬੈਠੀ ਭੁੱਬਾ ਮਾਰ ਕੇ। ਉਹ ਹੋ ਲੈ, ਤਿੰਨ ਆ ਗਏ ਇੱਧਰੋਂ। ਇੱਧਰੋਂ ਦੇਖਦੇ ਆ, ਇਹਦੇ ਥੱਲੇ ਆ ਚਾਰ। ਫੇਰ ਰੌਲਾ ਪਾਉਂਦੀ। ਹਾਂ, ਹੁਣ ਇੱਧਰੋਂ ਵੇਖ ਲਈਏ, ਦੋ ਆ ਗਏ, ਦੋ ਇੱਧਰੋਂ। ਉਹ ਜਿਹੜਾ ਵੀ ਖਾਲੀ ਆ, ਇੱਕ ਇੱਥੇ ਟਿਕਾਣਾ ਬਣਾਇਆ ਸੀ ਇਹਨਾਂ ਨੇ, ਨਹੀਂ ਅੱਜ ਇੱਥੇ ਹੈ ਨਹੀਂ। ਕਈ ਵਾਰ ਇੱਥੇ ਦੋ ਤਿੰਨ ਪਏ ਹੁੰਦੇ ਆ ਤੇ ਅੱਜ ਇੱਥੇ ਕੋਈ ਵੀ ਹੈ ਨਹੀਂ। ਇੱਥੇ ਵੀ ਹੈ ਨਹੀਂ, ਕਮਾਲ ਆ। ਕਿਤੇ ਕੱਲ ਆਮਲੇਟ ਪਾਇਆ ਸੀ, ਟੁੱਟਾ ਜਿਹੜਾ ਸ਼ੈੱਲ ਅੱਗ ਦਾ ਨਾ, ਉਹ ਇਹਨਾਂ ਨੂੰ ਪਤਾ ਸੀ ਉਤਲਾ, ਤੇ ਉਹ ਕਿਤੇ ਖਾਧੀ ਨਾ ਹੋਣ, ਅੱਜ ਆਦਤ ਪੈ ਗਈ ਹੋਵੇ ਇੱਕ ਦਿਨ ਚ ਹੀ ਇਹਨਾਂ ਨੂੰ। ਹੈਗਾ ਕਾਕੇ, ਇਹ ਤਾਂ ਐਵੇਂ ਹੀ ਬੈਠੀ ਆ ਇਹਦੇ ਥੱਲੇ। ਉਹ ਰੋਜ਼ ਹੀ ਆ ਇੱਥੇ ਬੈਠੀ ਹੁੰਦੀ ਆ, ਰੋਜ਼ ਹੀ। ਕੋਈ ਆਂਡਾ ਨਹੀਂ, ਆ ਆਂਡੇ ਆਏ ਆ ਤੀਹ ਹੋਣੇ ਮਸਾਂ, ਬਾਕੀ ਤੁਸੀਂ ਗਿਣੇ ਹੋਣੇ, ਦੱਸਿਆ ਜੇ ਤੇ ਕਰ ਲਿਆ ਜੇ ਫੋਲੋ। ਥੋੜੇ ਆਏ ਯਾਰ, ਚੌਦਾਂ ਸੀ ਤੇ ਆ ਹੁਣ ਹੋ ਗਏ। ਬਾਕੀ ਹੋ ਸਕਦਾ ਗੰਢਿਆਂ ਦੇ ਛਿੱਲੜ ਜੇ ਪਾਏ, ਦੋ ਕੁ ਦਿਨ ਹੋ ਗਏ, ਫਰਕ ਪੈ ਗਿਆ ਹੋਵੇ। ਚਲੋ ਕੋਈ ਗੱਲ ਨਹੀਂ, ਕਰ ਲਿਆ ਜੇ ਫੋਲੋ। ਧੰਨਵਾਦ ਜੀ।